Guys, welcome to my channel Family Vlog A.S.R ਵਿੱਚ ਤੁਹਾਡਾ ਸਵਾਗਤ ਹੈ ਗਾਇਸ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਗਾਇਸ, ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਕੀਰਤਨ ਦਰਬਾਰ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿੱਚ ਕੀਰਤਨ ਦਰਬਾਰ ਹੁੰਦਾ ਏ ਖਾਲਸਾ ਪਰਿਵਾਰ ਅਕੈਡਮੀ ਵਿੱਚ, ਤੇ ਜਿੱਥੇ ਮੇਰੇ ਬੱਚੇ ਦੋਨੋਂ ਪੁੱਤਰ ਜਾਂਦੇ ਨੇ ਕੀਰਤਨ ਸਿੱਖਣ। ਤੇ ਵੱਡੇ ਪੁੱਤਰ ਨੇ ਮਤਲਬ ਅੱਜ ਹਾਜ਼ਰੀ ਕਰਨੀ ਹੈ ਸਰਦਾਰ ਪਰਮਿੰਦਰ ਸਿੰਘ ਨੇ। ਤੇ ਮੈਂ ਕਿਹਾ ਆਪਣੇ ਗਾਇਸ ਨੂੰ ਵਲੌਗ ਵਿੱਚ ਦਿਖਾਈਏ ਕੀਰਤਨ, ਸਰਦਾਰ ਪਰਮਿੰਦਰ ਸਿੰਘ ਕੀਰਤਨ ਕਰਦੇ ਹੋਏ। ਚਲੋ ਗਾਇਸ, ਮਿਲਦੇ ਹਾਂ ਸਰਦਾਰ ਪਰਮਿੰਦਰ ਸਿੰਘ ਨੂੰ ਕੀਰਤਨ ਕਰਦੇ ਹੋਏ, ਦੇਖਦੇ ਹਾਂ ਵਲੌਗ ਵਿੱਚ। ਤੁਸੀਂ ਮੇਰਾ ਵਲੌਗ ਪੂਰਾ ਦੇਖਣਾ, ਫੁੱਲ ਵਾਚ ਕਰਨਾ, ਲਾਈਕ ਐਂਡ ਸਬਸਕ੍ਰਾਈਬ ਕਰਨਾ ਤੇ ਕੀਰਤਨ ਦਰਬਾਰ ਵਿੱਚ ਹਾਜ਼ਰੀ ਭਰਦੇ ਸਰਦਾਰ ਪਰਮਿੰਦਰ ਸਿੰਘ ਨੂੰ ਦੇਖਣਾ।
ਮੇਰੀ ਅਭੈ ਬੇਨਤੀ ਸੁਨ ਲੀਜੈ, ਹੇ ਰਬ ਹੇ ਸਭ ਸੋਹੇ ਕਰੁਣਾ ਨਿਧ, ਹੇ ਰਬ ਹੇ ਸਭ ਸੋਹੇ ਕਰੁਣਾ ਨਿਧ। ਔਰ ਨਾ ਮੰਗਤ ਹੋ ਤੁਮ ਤੇ ਕਛ। ਔਰ ਨਾ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਦੀਜੈ, ਚਾਹਤ ਹੋ ਚਿਤ ਮੈਂ ਸੋਈ ਦੀਜੈ। ਹੇ ਰਬ ਹੇ ਸਭ ਸੋਹੇ ਕਰੁਣਾ ਨਿਧ, ਹੇ ਰਬ ਹੇ ਸਭ ਸੋਹੇ ਕਰੁਣਾ ਨਿਧ, ਹੇ ਰਬ ਹੇ ਸਭ ਸੋਹੇ। ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ। ਹੇ ਰਬ ਹੇ ਸਭ ਸੋਹੇ ਕਰੁਣਾ ਨਿਧ, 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 ਹੇ ਰਬ ਹੇ ਸਭ ਸੋਹੇ ਕਰੁਣਾ ਨਿਧ। ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ, ਮੇਰੀ ਅਭੈ ਬੇਨਤੀ ਸੁਨ ਲੀਜੈ। ਹੇ ਰਵਿ ਸਭ ਜਾਇ ਮਿਲੋ ਸਤਿਗੁਰੂ ਕੋ ਮੇਰੀ ਜਿੰਦੜੀਏ। ਸਭ ਜਾਇ ਮਿਲੋ ਸਤਿਗੁਰੂ ਕੋ ਮੇਰੀ ਜਿੰਦੜੀਏ, ਜੋ ਹਰ ਹਰ ਨਾਮ ਦ੍ਰਿੜਾਵੈ ਰਾਮ, ਜੋ ਹਰ ਹਰ ਨਾਮ ਦ੍ਰਿੜਾਵੈ ਰਾਮ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ ਆਵੈ ਰਾਮ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ ਆਵੈ ਰਾਮ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕੜ ਨੇੜ ਨਾ ਆਵੈ ਰਾਮ, ਜਮ ਕੰਕੜ ਨੇੜ ਨਾ ਆਵੈ ਰਾਮ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ ਆਵੈ ਰਾਮ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ ਆਵੈ ਰਾਮ। ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ, ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ, ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ ਆਵੈ ਰਾਮ। ਮਤ ਕੇ ਜਾਪੈ ਸਾਹੂ, ਆਵੈ ਕਿ ਨਾ।